ਦੋਸਤੋ, ਅੱਜ ਮੇਲੇ ਦਾ ਪੰਜਵਾਂ ਦਿਨ ਹੈ ਤੇ ਲੱਖਾਂ ਹਜ਼ਾਰਾਂ ਦੀ ਗਿਣਤੀ ਵਿੱਚ ਭਰਦਾ ਇਹ ਮੇਲਾ ਤੇ ਪੂਰੀਆਂ ਰੌਣਕਾਂ ਹੁੰਦੀਆਂ ਨੇ ਛਪਾਰ ਦੇ ਮੇਲੇ ਦੇ ਵਿੱਚ। ਦੇਖੋ ਖੂਬਸੂਰਤ ਨਜ਼ਾਰਾ ਰਾਤ ਦਾ ਮੇਲਾ, ਵਾਹ ਜੀ ਵਾਹ।
ਸੌ ਤੇਰੀ ਮੈਂ ਸੋਹਣੀਏ ਪਹਿਲਾਂ ਸੀ ਚੰਗਾ, ਰੱਜ ਕੇ ਕੁੜੇ ਸ਼ਰੀਫ ਸੀ ਨਾ ਕਰਦਾ ਦੰਗਾ।
चलिए चलिए जल्दी चलिए जल्दी चलिए, यहाँ मिलेगा यहाँ मिलेगा, ले लो ले लो टिकट ले लो टिकट ले लो।
ਦੋਸਤੋ, ਇਹ ਵੀਡੀਓ ਤੁਹਾਨੂੰ Sanvi Rani Punjab YouTube channel ਤੇ ਦਿਖਾ ਰਹੇ ਹਾਂ, ਜਰੂਰ ਵੀਡੀਓ ਨੂੰ ਸ਼ੇਅਰ ਕਰੋ। ਜੀ ਹਾਂ, ਤੁਹਾਨੂੰ ਇਹੋ ਜਿਹੇ ਜੋ ਝੂਲੇ ਹੈ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ ਰੌਣਕਾਂ।
यहाँ मिलेगा, चलिए चलिए जल्दी चलिए जल्दी चलिए जल्दी चलिए, इधर से ले लो टिकट। चलो मैडम अंदर पहुंचो, चालू करने का तैयारी कराओ, अंदर पहुंचो मैडम, चलो भाई चलो, इंतजार की घड़ी समाप्त, चला जल्दी आ जाओ।
ऐसा नहीं मिलेगा देखो सामने, ऐसा नहीं मिलेगा देखो सामने। जैसे फोटो पे, चित्र पे, बैनर पे, पोस्टर पे छपा, उसी प्रकार चलता मारुति कार, उसी प्रकार से आगे बताएंगे। डबल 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 घूमते हैं इसमें। और शुभ एक हंड्रेड जल्दी पहुंचोगे। टिकट का पचास रुपया, पांच पांच चार चार गाड़ियों के होंगे मुकाबले, टिकट का पचास रुपया।
ਸੋ ਦੋਸਤੋ, ਟਾਈਮ ਦੇਖ ਸਕਦੇ ਹੋ ਸੱਤ ਵੱਜ ਕੇ ਅਠਾਈ ਮਿੰਟ ਹੋ ਚੁੱਕੇ ਆ ਤੇ ਨੌਂ ਸਤੰਬਰ ਦੋ ਹਜ਼ਾਰ ਪੱਚੀ ਦੀ ਜੋ ਵੀਡੀਓ ਹੈ ਛਪਾਰ ਮੇਲੇ ਦੀ ਦਿਖਾ ਰਿਹਾ ਤੁਹਾਨੂੰ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel Sanvi Rani Punjab ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਫੇਰ ਪਹੁੰਚੇ ਹਾਂ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ, ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਪ੍ਰਸਿੱਧ ਤੇ ਧਾਰਮਿਕ ਮੇਲਾ ਛਪਾਰ ਦਾ ਮੇਲਾ। ਜੀ ਹਾਂ, ਛਪਾਰ ਦਾ ਮੇਲਾ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਡੇਲੀ ਦੀ ਅਪਡੇਟ ਵੀਡੀਓ ਛਪਾਰ ਮੇਲੇ ਤੁਸੀਂ ਦੇਖ ਰਹੇ ਹੋ ਇਸ ਚੈਨਲ ਤੇ, Sanvi Rani Punjab YouTube channel ਤੇ। ਤੇ ਅੱਜ ਨੌਂ ਸਤੰਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਦੀ ਜੋ ਵੀਡੀਓ ਹੈ ਛਪਾਰ ਮੇਲੇ ਦੀ ਦਿਖਾ ਰਿਹਾ ਤੁਹਾਨੂੰ। ਤੇ ਬੜਾ ਪਿਆਰ ਮਿਲ ਰਿਹਾ ਵੀਰਾਂ ਦਾ, ਭੈਣਾਂ ਦਾ, ਜੋ ਵੀਡੀਓ ਦੇਖ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਪੋਰਟ ਕਰਦੇ ਆ। ਸੋ ਅੱਜ ਤੁਹਾਨੂੰ ਜੋ ਰਾਤ ਦੀਆਂ ਰੌਣਕਾਂ ਤੁਸੀਂ ਸਾਰਾ ਅੱਜ ਦੀ ਇਸ ਵੀਡੀਓ ਦੇਖ ਸਕਦੇ ਹੋ। ਸੋ ਦੇਖ ਸਕਦੇ ਹੋ ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ, ਤੇ ਜਿਹਨੇ ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਹੈ ਪੰਜਾਬ ਦਾ ਛਪਾਰ ਦਾ ਮੇਲਾ। ਜੀ ਹਾਂ, ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਹੈ ਪੰਜਾਬ ਦਾ ਛਪਾਰ ਦਾ ਮੇਲਾ। ਸੋ ਜ਼ਿਆਦਾ ਗੱਲਾਂ ਨਾ ਮਾਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ।
ਦੋਸਤੋ, ਗੋਗਾ ਜਾਹਰਵੀਰ ਜੀ ਅਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਇਹ ਮੇਲਾ ਛਪਾਰ ਦਾ ਹਰ ਸਾਲ ਲੱਗਦਾ ਹੈ ਸਤੰਬਰ ਦੇ ਵਿੱਚ, ਤੇ ਇਹ ਮੇਲਾ ਇੱਕ ਹਫ਼ਤੇ ਦੇ ਲਈ ਲੱਗਦਾ ਹੈ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ। ਜੀ ਹਾਂ, ਮੰਡੀ ਅਹਿਮਦਗੜ੍ਹ ਸ਼ਹਿਰ ਤੋਂ ਲਗਭਗ ਦੋ ਕਿਲੋਮੀਟਰ ਦੂਰ ਹੈ ਪਿੰਡ ਛਪਾਰ, ਜਿੱਥੇ ਲੱਗਦਾ ਹੈ ਮੇਲਾ। ਸੋ ਦੋਸਤੋ, ਪਹਿਲਾਂ ਆਪਾਂ ਮੱਥਾ ਟੇਕ ਲਈਏ, ਦਰਸ਼ਨ ਕਰ ਲਈਏ ਗੋਗਾ ਜਾਹਰਵੀਰ ਜੀ ਦੇ, ਤੇ ਉਸ ਤੋਂ ਬਾਅਦ ਤੁਹਾਨੂੰ ਜੋ ਛਪਾਰ ਦੇ ਮੇਲੇ ਦੀਆਂ ਰੌਣਕਾਂ ਉਹ ਵਿਖਾਵਾਂਗੇ। ਸੋ ਦੇਖ ਸਕਦੇ ਹੋ ਆਪਾਂ ਇਸ ਟਾਈਮ ਦਰਬਾਰ ਦੇ ਅੰਦਰ ਆ ਚੁੱਕੇ ਹਾਂ। ਉਹ ਜੀ ਆ ਗਏ ਹਾਂ ਆਪਾਂ ਦਰਬਾਰ ਦੇ ਅੰਦਰ ਤੇ ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ। ਦੋਸਤੋ, ਸ਼ਰਧਾ, ਆਸਥਾ, ਵਿਸ਼ਵਾਸ ਨਾਲ ਜੁੜਿਆ ਇਹ ਧਾਰਮਿਕ ਮੇਲਾ, ਸੱਭਿਆਚਾਰਿਕ ਮੇਲਾ ਅਤੇ ਇਤਿਹਾਸਿਕ ਮੇਲਾ, ਤੇ ਦੇਖ ਸਕਦੇ ਹੋ ਸੰਗਤਾਂ ਪਹੁੰਚੇ ਨੇ ਦਰਬਾਰ ਦੇ ਵਿੱਚ।
ਮੱਥਾ ਟੇਕਣ ਨੂੰ ਪ੍ਰਸ਼ਾਦ ਲੈ ਕੇ ਆਇਆ, ਪ੍ਰਸ਼ਾਦ ਦਾ ਮੂੰਹ ਖੋਲ ਕੇ ਰੱਖਿਓ, ਕੋਈ ਗਾਹਾਂ ਜਾ ਕੇ ਔਖਾ ਨਹੀਂ ਹੋ ਵੀਰੇ ਕਿਸੇ ਨੂੰ। ਵੀਰ ਬਣ ਕੇ ਵਾਰੀ ਵਾਰੀ ਲੰਘਾਵਾਂਗੇ, ਵਿੱਚ ਕੋਈ ਨਿਆਣਾ ਵੀ ਹੁੰਦਾ, ਸਿਆਣਾ ਹੁੰਦਾ, ਕੋਈ ਬਿਮਾਰ ਵੀ ਹੁੰਦਾ। ਵੀਰ ਬਣ ਕੇ ਤੁਸੀਂ ਧੱਕਾ ਨਾ ਮਾਰਿਓ, ਆਰਾਮ ਨਾਲ ਖੜੇ ਰਹੋ ਮੇਰਾ ਵੀਰ ਬਣ ਕੇ। ਦੋ ਮਿੰਟ ਖੜ ਜਾਓ। ਹੌਲੀ ਹੌਲੀ ਚੱਲੋ ਮੇਰਾ ਵੀਰ ਬਣ ਕੇ, ਹੌਲੀ ਹੌਲੀ ਆਰਾਮ ਨਾਲ ਮੇਰਾ ਵੀਰ ਬਣ ਕੇ ਹੌਲੀ ਹੌਲੀ ਚੱਲਿਓ, ਕੋਈ ਧੱਕਾ ਨਾ ਮਾਰਿਓ ਵੀਰ ਬਣ ਕੇ, ਆਰਾਮ ਨਾਲ ਚੱਲੋ ਮੇਰਾ ਵੀਰ। ਵੀਰੇ ਸਾਰੇ ਜਣੇ ਇਧਰ ਧਿਆਨ ਦਿਵੋ, ਆਪਦਾ ਮੋਬਾਈਲ ਫੋਨ, ਪਰਸ ਜ਼ਰੂਰੀ ਚੀਜ਼ਾਂ ਵੀਰੇ ਸਾਂਭ ਕੇ ਰੱਖਿਓ। ਪਹਿਲਾਂ ਵੀਰੇ ਬਹੁਤ ਚੋਰੀਆਂ ਹੋ ਚੁੱਕੀਆਂ ਆ, ਹੁਣ ਵੀਰੇ ਆਪਦਾ ਸਮਾਨ, ਕੀਮਤੀ ਸਮਾਨ ਸਾਂਭ ਕੇ ਰੱਖੋ। ਵੀਰ ਬਣ ਕੇ ਕੋਈ ਧੱਕਾ ਨਾ ਮਾਰਿਓ, ਵਿੱਚ ਜਵਾਕ ਵੀ ਹੁੰਦੇ ਆ, ਬਿਮਾਰ ਹੁੰਦੇ ਆ, ਸਿਆਣੇ ਵੀ ਹੁੰਦੇ ਆ। ਵੀਰ ਬਣ ਕੇ ਕੋਈ ਧੱਕਾ ਨਾ ਮਾਰਿਓ, ਵਾਰੀ ਵਾਰੀ ਲੰਘਾਵਾਂਗੇ ਸਾਰਿਆਂ ਨੂੰ। ਬੇਨਤੀ ਹੈ ਵੀਰੇ, ਜਿਹੜਾ ਵੀਰ ਪ੍ਰਸ਼ਾਦ ਲੈ ਕੇ ਆਇਆ ਮੱਥਾ ਟੇਕਣ ਵਾਸਤੇ, ਪ੍ਰਸ਼ਾਦ ਦਾ ਮੂੰਹ ਖੋਲ ਕੇ ਰੱਖਿਓ।
ਦੇਖ ਰਹੇ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦਰਸ਼ਨ ਕਰੋ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਹੋ ਗੋਗਾ ਜਾਹਰਵੀਰ ਜੀ। ਸੋ ਦੋਸਤੋ, ਛਪਾਰ ਦਾ ਮੇਲਾ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਹੀ ਲੱਗਦਾ ਹੈ, ਤੇ ਤੁਸੀਂ ਦਰਸ਼ਨ ਕਰ ਸਕਦੇ ਹੋ, ਦੇਖ ਸਕਦੇ ਹੋ। ਸੋ ਫਾਈਨਲੀ ਆਪਾਂ ਦਰਸ਼ਨ ਕਰ ਚੁੱਕੇ ਹਾਂ, ਤੁਸੀਂ ਵੀ ਦਰਸ਼ਨ ਕਰ ਚੁੱਕੇ ਹੋ।
ਤੇ ਦੇਖ ਸਕਦੇ ਹੋ ਦਰਬਾਰ ਦੇ ਵਿੱਚ ਆਪਾਂ ਆ ਪਹੁੰਚੇ ਹਾਂ ਤੇ ਅੱਜ ਨੌ ਸਤੰਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਦੀ ਜੋ ਵੀਡੀਓ ਹੈ ਛਪਾਰ ਮੇਲੇ ਦੀ ਦਿਖਾ ਰਹੇ ਹਾਂ ਤੁਹਾਨੂੰ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਆ ਤੇ ਹਮੇਸ਼ਾ ਆਪਣਾ ਪਿਆਰ ਤੇ ਸਪੋਰਟ ਇਸ ਚੈਨਲ ਤੇ ਬਣਾਏ ਰੱਖਣਾ ਜੀ। ਵਾਹ ਜੀ ਵਾਹ, ਕੀ ਬਾਤ ਹੈ। ਦੇਖੋ ਜੀ, ਬਹੁਤ ਹੀ ਕਿਊਟ ਕਿਊਟ ਬੱਚੇ ਤੁਹਾਨੂੰ ਦਰਬਾਰ ਦੇ ਵਿੱਚ ਮਿਲਣਗੇ। ਤੇ ਆਪਾਂ ਇਸ ਟਾਈਮ ਖੜੇ ਆ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਬਾਰ ਤੇ। ਤੇ ਅੱਜ ਜੋ ਵੀਡੀਓ ਹੈ ਤੁਹਾਨੂੰ ਛਪਾਰ ਮੇਲੇ ਦੇ ਦਿਖਾ ਰਹੇ ਆ ਤੇ ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਸਪੋਰਟ ਦਿਖਾਇਆ, ਇਸ ਵੀਡੀਓ ਨੂੰ ਵੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਣਾ ਤੁਸੀਂ। ਤੇ ਇਹ ਮੇਲਾ ਲਗਭਗ ਜੀ ਇਹ ਹਫ਼ਤਾ ਪੂਰਾ ਹੀ ਲੱਗੇਗਾ ਛਪਾਰ ਦਾ ਮੇਲਾ, ਐਤਵਾਰ ਤੱਕ ਜੋ ਮੇਲਾ ਹੈ ਇਹ ਲੱਗੇਗਾ ਹੀ ਲੱਗੇਗਾ। ਤੇ ਹੁੰਮ ਹੁਮਾ ਕੇ ਪਹੁੰਚੋ ਛਪਾਰ ਦੇ ਮੇਲੇ ਦੇ ਵਿੱਚ। ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਬਾਬਿਆਂ ਦੇ ਦਰਬਾਰ ਦੇ ਵਿੱਚ ਢੋਲ ਨਗਾਰੇ ਵੱਜਦੇ ਰਹਿੰਦੇ ਨੇ ਤੇ ਦਰਸ਼ਨ ਕਰ ਸਕਦੇ ਹੋ ਗੋਗਾ ਜਾਹਰਵੀਰ ਜੀ ਦੇ। ਤੇ ਗੋਗਾ ਜਾਹਰਵੀਰ ਜੀ ਰਾਜਸਥਾਨ ਹਨੂੰਮਾਨਗੜ੍ਹ ਦੇ ਰਾਜਾ ਸੀ ਤੇ ਆਪਣੇ ਦੋਸਤ ਬਾਬਾ ਸਿੱਧ ਸੁਲੱਖਣ ਜੀ ਦੇ ਨਾਲ ਜੋ ਹੈ ਛਪਾਰ ਪਿੰਡ ਦੇ ਵਿੱਚ ਰਹਿੰਦੇ ਸੀ ਇਸੇ ਥਾਂ ਤੇ। ਤੇ ਇਹਨਾਂ ਦੀ ਯਾਦ ਦੇ ਵਿੱਚ ਹੀ ਲੱਗਦਾ ਹੈ ਛਪਾਰ ਦਾ ਮੇਲਾ। ਤੇ ਗੋਗਾ ਜਾਹਰਵੀਰ ਜੀ ਗੋਰਖਨਾਥ ਬਾਬਾ ਜੀ ਦੇ ਸ਼ਿਸ਼ ਸੀ। ਗੋਰਖਨਾਥ ਬਾਬਾ ਜੀ ਦੇ ਨਾਮ ਤੋਂ ਹੀ ਗੋਗਾ ਮਹਾਰਾਜ ਜੀ ਦਾ ਜੋ ਨਾਮ ਪਿਆ ਗੋਗਾ ਜਾਹਰਵੀਰ ਜੀ। ਤੇ ਸਨੇਕ ਆਫ ਗੋਡ ਦੇ ਨਾਮ ਤੋਂ ਵੀ ਜਾਣੇ ਜਾਂਦੇ ਨੇ ਗੋਗਾ ਜਾਹਰਵੀਰ ਜੀ ਤੇ ਸੱਪਾਂ ਤੋਂ ਬਚਾਉਂਦੇ ਨੇ। ਜੀ ਹਾਂ, ਸੱਪਾਂ ਤੋਂ ਬਚਾਉਂਦੇ ਨੇ। ਤੇ ਲੋਕ ਦੇਵਤਾ ਗੋਗਾ ਜਾਹਰਵੀਰ ਜੀ ਰਾਜਸਥਾਨ ਤੋਂ ਬਿਲੋਂਗ ਕਰਦੇ ਸੀ ਤੇ ਆਪਣੇ ਦੋਸਤ ਬਾਬਾ ਸਿੱਧ ਸੁਲੱਖਣ ਜੀ ਦੇ ਨਾਲ ਇਸੇ ਜਗ੍ਹਾ ਤੇ ਰਹਿੰਦੇ ਸੀ। ਤੇ ਅਲੋਪ ਹੋਣ ਤੇ ਪ੍ਰਗਟ ਹੋਣ ਦੀ ਜੋ ਵਿੱਦਿਆ ਹੈ ਬਾਬਾ ਸਿੱਧ ਸੁਲੱਖਣ ਜੀ ਨੇ ਗੋਗਾ ਜਾਹਰਵੀਰ ਜੀ ਨੂੰ ਦਿੱਤੀ ਸੀ। ਸੋ ਬੜੀ ਸ਼ਰਧਾ, ਆਸਥਾ, ਵਿਸ਼ਵਾਸ ਦੇ ਨਾਲ ਸੰਗਤਾਂ ਦੂਰ ਦੂਰੋਂ ਪਹੁੰਚਦੀਆਂ ਨੇ ਤੇ ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਹੈ ਛਪਾਰ ਦਾ ਮੇਲਾ। ਜੀ ਹਾਂ, ਛਪਾਰ ਦਾ ਮੇਲਾ। ਹੋਰ ਬਾਬਾ, ਹੋਰ ਜੀ ਕੀ ਹਾਲ ਨੇ?
ਠੀਕ ਨੇ, ਤੂੰ ਦੱਸ।
ਵਧੀਆ ਵਧੀਆ। ਹਾਂ,
ਕਿਹਾ ਸੀ ਨਾ ਤੈਨੂੰ ਵੀ ਰੌਣਕ ਲੱਗਣੀ ਆ।
ਬੜੀਆਂ ਰੌਣਕਾਂ ਨੇ ਜੀ ਬਾਬੇ ਦੇ।
ਲੱਗੇ ਪਏ ਨਾ ਫੱਟੇ ਬਾਬੇ ਦਰਬਾਰ ਚ।
ਹਾਂਜੀ,
ਕਰਾ ਫੋਟੋ।
ਹੋਰ ਕਿੰਨੇ ਚੱਲੇਗਾ ਜੀ ਮੇਲਾ? ਹੈ ਐਤਵਾਰ ਤੱਕ ਚੱਲੂ ਮੇਲਾ ਪੂਰਾ? ਨਹੀਂ,
ਭਗਤ ਤੇਰੇ ਨੇ ਤੁਹਾਨੂੰ ਦਿਲ ਤੋਂ ਤੇ ਆਇਆ ਏ, ਤੂੰ ਸਾਧਕ ਸੁਲੱਖਣ ਦੀ ਨੂੰ ਦਰਸ਼ ਦਿਖਾਇਆ ਏ। ਪਵਿੱਤਰ ਹੋ ਗਈ ਏ ਛਪਾਰ ਦੀ ਜੋੜੀ ਏ, ਮੇਰੀ ਵਾਲਿਆ ਤੂੰ ਮੇਰਾ ਪੱਕਾ ਮਹਿਬੂਬ ਏ, ਮੇਰੀ ਵਾਲਿਆ ਤੂੰ ਮੇਰਾ ਪੱਕਾ ਮਹਿਬੂਬ ਏ। ਲੈ ਕੇ ਮੋਰਾ ਦਾ ਵੀਰਾ ਤੇਰੇ।
ਸੋ ਦੋਸਤੋ, ਜੋ ਬਾਹਰੋਂ ਸੰਗਤਾਂ ਆਉਂਦੀਆਂ ਨੇ, ਆ ਉਹਨਾਂ ਦੇ ਜੋ ਰਹਿਣ ਦਾ ਇੰਤਜ਼ਾਮ ਹੈ, ਉਹ ਇਸ ਜਗ੍ਹਾ ਤੇ ਰਹਿ ਸਕਦੇ ਆ। ਤੇ ਤੁਸੀਂ ਦੇਖ ਸਕਦੇ ਹੋ, ਇਹ ਸੰਗਤਾਂ ਦੇ ਲਈ ਬਣਾਇਆ ਗਿਆ ਆ। ਜੋ ਵੀ ਬਾਹਰੋਂ ਆਉਂਦਾ ਆ, ਉਹ ਇਸ ਜਗ੍ਹਾ ਤੇ ਰਹਿ ਸਕਦਾ ਆ ਛਪਾਰ ਦੇ ਮੇਲੇ ਦੇ ਵਿੱਚ, ਠੀਕ ਆ। ਤੇ ਸਾਹਮਣੇ ਦਰਬਾਰ ਹੈ ਗੁੱਗਾ ਜਾਹਰ ਵੀਰ ਜੀ ਦਾ। ਗੁੱਗਾ ਜਾਹਰ ਵੀਰ ਦੇ ਦਰਬਾਰ ਦੇ ਨਾਲ ਹੀ ਤੁਹਾਨੂੰ ਜੋ ਇੱਥੇ ਜੋ ਰਹਿਣ ਦੇ ਲਈ ਜੋ ਬਣਾਇਆ ਗਿਆ ਹੈ, ਇਹ ਜੋ ਵੀ ਸੰਗਤਾਂ ਜੋ ਬਾਹਰੋਂ ਆਉਂਦੀਆਂ ਨੇ, ਕਿਤੇ ਦੂਰ ਦਰਾਜੋਂ ਆਉਂਦੀਆਂ ਨੇ, ਇਸ ਜਗ੍ਹਾ ਤੇ ਠਹਿਰ ਸਕਦਾ ਆ, ਦੇਖ ਸਕਦੇ ਹੋ। ਸੋ ਦੋਸਤੋ, ਜੋ ਬਾਹਰੋਂ ਦੂਰੋਂ ਦਰਾਜੋਂ ਜਿਹੜੇ ਲੋਕ ਆਉਂਦੇ ਆ, ਸ਼ਰਧਾਲੂ ਭਗਤ ਆਉਂਦੇ ਆ, ਐਸੇ ਜਗ੍ਹਾ ਤੇ ਰਹਿੰਦੇ ਆ। ਤੁਸੀਂ ਦੇਖ ਸਕਦੇ ਹੋ, ਸਾਹਮਣੇ ਗੁੱਗਾ ਜਾਹਰ ਵੀਰ ਜੀ ਦਾ ਦਰਬਾਰ ਹੈ ਤੇ ਉਹਨਾਂ ਦੇ ਲਈ ਉਹ ਬਣਾਇਆ ਗਿਆ ਹੈ, ਜੋ ਕਿ ਆਪਣਾ ਆਰਾਮ ਨਾਲ ਇਸ ਜਗ੍ਹਾ ਤੇ ਠਹਿਰ ਸਕਦੇ ਆ, ਰੁਕ ਸਕਦੇ ਆ। ਸੋ ਦੇਖ ਸਕਦੇ ਹੋ ਸਾਹਮਣੇ ਦਰਬਾਰ ਗੁੱਗਾ ਜਾਹਰ ਵੀਰ ਜੀ ਦਾ। ਸੋ ਦੋਸਤੋ, ਬਾਬਿਆਂ ਦੇ ਦਰਬਾਰ 'ਚ ਢੋਲ ਨਗਾਰੇ ਵੱਜਦੇ ਰਹਿੰਦੇ ਨੇ ਤੇ ਹੁਣ ਚੱਲਦੇ ਹਾਂ ਆਪਾਂ ਦਰਬਾਰ ਤੋਂ ਬਾਹਰ ਤੇ ਦਿਖਾਉਂਦੇ ਹਾਂ ਤੁਹਾਨੂੰ ਛਪਾਰ ਮੇਲੇ ਦੀਆਂ ਅੱਜ ਦੀਆਂ ਰੌਣਕਾਂ। ਸੋ ਚਲੋ ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ ਇਹ ਰੌਣਕ ਮੇਲਾ, ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ। ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ ਜਰੂਰ ਕਮੈਂਟ ਕਰਦਾ ਹਾਂ ਤੇ ਹੁੰਮ ਹੁਮਾ ਕੇ ਪਹੁੰਚੋ ਜੀ ਛਪਾਰ ਦੇ ਮੇਲੇ। ਛਪਾਰ ਦਾ ਮੇਲਾ ਬਹੁਤ ਹੀ ਪ੍ਰਸਿੱਧ ਮੇਲਾ ਹੈ ਤੇ ਬੜੀਆਂ ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ ਤੇ ਬੜੇ ਬੜੇ ਚੰਡੋਲ, ਬੜੇ ਬੜੇ ਝੂਲੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਤੇ ਤੁਹਾਨੂੰ ਰਾਤ ਦਾ ਜੋ ਨਜ਼ਾਰਾ ਹੈ, ਰਾਤ ਦੀਆਂ ਜੋ ਰੌਣਕਾਂ ਹੈ, ਤੁਹਾਨੂੰ ਛਪਾਰ ਮੇਲੇ ਦੇ ਦਿਖਾ ਰਹੇ ਹਾਂ। ਤੇ ਲੱਖਾਂ ਹਜ਼ਾਰਾਂ ਦੀ ਗਿਣਤੀ ਤੋਂ ਵੀ ਪਾਰ ਹੋ ਜਾਂਦਾ ਹੈ ਪਿੰਡ ਛਪਾਰ ਦਾ ਇਹ ਮੇਲਾ। ਸੋ ਦੇਖ ਸਕਦੇ ਹੋ ਬੜੀ ਦੂਰੋਂ ਜੋ ਲੋਕ ਨੇ ਪਹੁੰਚੇ ਨੇ। ਸੋ ਦੋਸਤੋ, ਇਸ ਜਗ੍ਹਾ ਤੇ ਤੁਹਾਨੂੰ ਜੋ ਫੂਡ ਕੋਰਟ ਹੈ ਇੱਕ ਜਗ੍ਹਾ ਤੇ ਬਾਕੀ ਜੋ ਸਟਾਲਾਂ, ਦੁਕਾਨ ਦੀ ਸਟਾਲਾਂ ਇੱਕ ਪਾਸੇ ਤੁਹਾਨੂੰ ਜੋ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਇੱਥੇ ਜੋ ਖਜਲਾ ਹੈ ਕਾਫੀ ਮਸ਼ਹੂਰ ਹੈ, ਤੁਸੀਂ ਦੇਖ ਸਕਦੇ ਹੋ। ਇਹ ਖਜਲਾ ਹਿੰਦੀ ਦੇ ਵਿੱਚ, ਪੰਜਾਬੀ ਦੇ ਵਿੱਚ ਕਿਹਾ ਜਾਂਦਾ ਹੈ ਪਾਥੀਆਂ, ਤੇ ਤੁਹਾਨੂੰ ਸਿਰਫ ਛਪਾਰ ਦੇ ਮੇਲੇ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ ਇਹ। ਤੇ ਰੰਗ ਬਿਰੰਗੀ ਜੋ ਮਿਠਾਈਆਂ ਨੇ ਸੂਜੀ ਦਾ ਬਣਾਇਆ ਜਾਂਦਾ ਆ ਤੇ ਆਪ ਇਹ ਤਿਆਰ ਕਰਦੇ ਆ। ਤੇ ਗਰਮਾ ਗਰਮ ਜੋ ਪਕੌੜੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਆਲੂ ਦੇ, ਪਨੀਰ ਦੇ, ਹੋਰ ਜੋ ਹੈ ਤੁਹਾਨੂੰ ਪਕੌੜੇ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ ਜੀ। ਹਾਂ, ਛਪਾਰ ਦਾ ਮੇਲਾ ਇੱਕ ਪ੍ਰਸਿੱਧ ਮੇਲਾ ਹੈ, ਧਾਰਮਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ ਤੇ ਇਤਿਹਾਸਿਕ ਮੇਲਾ ਹੈ। ਤੇ ਇਹ ਮੇਲਾ ਗੋਗਾ ਜਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਹਰ ਸਾਲ ਹੀ ਲੱਗਦਾ ਹੈ, ਬੜੀ ਧੂਮ ਧਾਮ ਨਾਲ ਲੱਗਦਾ ਹੈ। ਬੜੇ ਦੂਰੋਂ ਦੂਰੋਂ ਜਿਹੜੇ ਲੋਕ ਨੇ ਛਪਾਰ ਦੇ ਮੇਲੇ ਦੇ ਵਿੱਚ ਆਉਂਦੇ ਨੇ ਦਰਸ਼ਨਾਂ ਦੇ ਲਈ ਤੇ ਦੇਸ਼ਾਂ ਵਿਦੇਸ਼ਾਂ ਤੱਕ ਵੀ ਮਸ਼ਹੂਰ ਹੈ ਪੰਜਾਬ ਦਾ ਛਪਾਰ ਦਾ ਮੇਲਾ। ਲੋ ਜੀ, ਚੈੱਕ ਕਰੋ ਜੀ, ਜਲੇਬੀ, ਪਾਥੀ ਤੇ ਇੱਥੇ ਰੰਗ ਬਰੰਗੀ ਮਿਠਾਈ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਕੀ ਬਾਤ ਹੈ। ਵਾਹ ਜੀ ਵਾਹ, ਕੀ ਬਾਤ ਹੈ। ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਇਹੋ ਜਿਹਾ ਟੈਲੈਂਟ ਵੀ ਮਿਲੇਗਾ ਇਹਨਾਂ ਦਾ, ਤੇ ਇਹਨਾਂ ਨੂੰ ਵੀ ਸਪੋਰਟ ਕਰਿਆ ਕਰੋ, ਇਹਨਾਂ ਤੋਂ ਵੀ ਸਮਾਨ ਸਮੂਨ ਲੈ ਲਿਆ ਕਰੋ। ਵਾਹ ਜੀ ਵਾਹ,
ਆ ਬੈਠਾ ਪ੍ਰਧਾਨ।
ਲਓ ਜੀ ਪ੍ਰਧਾਨ ਸਾਹਿਬ ਨੂੰ ਮਿਲੋ। ਲਓ ਜੀ ਲਓ, ਪ੍ਰਧਾਨ ਸਾਹਿਬ ਨੂੰ ਮਿਲੋ। ਪ੍ਰਧਾਨ ਸਾਹਿਬ ਵੀ ਛਪਾਰ ਦੇ ਮੇਲੇ ਵਿੱਚ ਆਏ ਨੇ। ਰਸ਼ ਚੈੱਕ ਕਰੋ ਜੀ, ਰਸ਼, ਸੜਕਾਂ ਜਾਮ ਨੇ, ਤੁਸੀਂ ਦੇਖ ਸਕਦੇ ਹੋ। ਤੇ ਭਰਿਆ ਭਰਿਆ ਮੇਲਾ ਰਹਿੰਦਾ ਆ ਤੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਭਰਦਾ ਆ ਮੇਲਾ ਛਪਾਰ ਦਾ। ਛਪਾਰ ਦਾ ਮੇਲਾ ਗਿਆਰਾਂ ਸੌ ਸਾਲਾਂ ਤੋਂ ਵੀ ਵੱਧ ਟਾਈਮ ਤੋਂ ਜੋ ਹੈ ਲੱਗਦਾ ਆ ਰਿਹਾ ਹੈ, ਪੰਜਾਬ ਦਾ ਬਿਗੇਸਟ ਮੇਲਾ ਛਪਾਰ ਦਾ ਮੇਲਾ।
ਤੇ ਬੜੇ ਬੜੇ ਚੰਡੋਲ ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਇਹ ਅਪਡੇਟ ਵੀਡੀਓ ਹੈ ਤੇ ਅੱਜ ਦੀ ਅਪਡੇਟ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਕਮੈਂਟ ਕਰਨਾ ਹੈ। ਤੇ ਚੰਡੋਲ ਤੇ ਝੂਟਾ ਜੀ ਧਿਆਨ ਨਾਲ ਲਿਆ ਕਰੋ, ਤੁਹਾਡੀ ਸੇਫਟੀ ਬਹੁਤ ਜ਼ਰੂਰੀ ਹੈ ਤੇ ਆਪਣੀ ਸੇਫਟੀ ਦਾ ਧਿਆਨ ਰੱਖਿਆ ਕਰੋ ਤੁਸੀਂ। ਸੋ ਦੇਖ ਸਕਦੇ ਹੋ ਸੜਕਾਂ, ਤੁਸੀਂ ਦੇਖ ਸਕਦੇ ਹੋ ਤੇ ਬਹੁਤ ਦੂਰ ਦੂਰ ਜਿਹੜੇ ਲੋਕ ਪਹੁੰਚੇ ਨੇ।
ਅੰਕਲ ਜੀ ਵੀ ਆਇਆ ਛਪਾਰ ਦੇ ਮੇਲੇ ਦੇ ਵਿੱਚ।
चलो यहाँ बड़े सुंदर सा बड़ा आगे जाओ, बड़े निजाम का बच्चा पर्ची देखना चाहते हैं आ जाओ, अभी दिखाना चाहते हैं आ जाओ। अभी चालू रहेंगे खेल तो अभी शुरू रहेंगे इंतजाम जाओ, अभी स्टार्ट रहेंगे आगे जाओ। चलिए जल्दी पहुंचे, टिकट का पचास रुपया है। वाह भाई वाह, चलो जल्दी टिकट लो, टिकट लो अभी टिकट लो। चालू होगा कुछ ही मिनट में, शुरू होगा कुछ ही मिनट के बाद, स्टार्टिंग रहेंगे कुछ ही मिनट के बाद, जल्दी पहुंचे,
ਤੇਰੀ ਮੈਂ ਸੋਹਣੀਏ ਪਹਿਲਾਂ ਸੀ ਚੰਗਾ, ਰਾਤੇ ਨਾ ਕੋਈ ਡੱਕ ਜੇ ਮੈਂ ਕਿੱਦਾਂ ਚੜਦਾ, ਹਿਟਲਰ ਬਣ ਗਿਆ ਸੋਹਣੀਏ ਨੀ ਤੇਰੀ ਰਾਖੀ ਕਰਦਾ। ਹਿਟਲਰ ਬਣ ਗਿਆ ਸੋਹਣੀਏ ਨੀ ਤੇਰੀ ਰਾਖੀ ਕਰਦਾ। ਜੀਪਾਂ ਰੱਖੀਆਂ ਲੰਡੀਆਂ, ਜੀਪਾਂ ਰੱਖੀਆਂ ਲੰਡੀਆਂ, ਰੰਗ ਕਰਕੇ ਖਾਕੀ, ਦੀਆਂ ਫਿਰ ਹੱਡੀਆਂ ਜੱਟ ਜਿੱਥੇ ਜੜਦਾ, ਹਿਟਲਰ ਬਣ ਗਿਆ ਸੋਹਣੀਏ ਤੇਰੀ ਰਾਖੀ।
जल्दी पहुंचो अभी, जल्दी पहुंचो पापा जी। हेलो, रुक जाओ रुक जाओ, सस्ता लो सस्ता लो, थोड़ा सस्ता लो, आराम कर लो थोड़ा, जल्दी पहुंचो। टिकट का पचास रुपया आगे जाओ अभी यहाँ।
Ticket बांटो भाई, टिकट बांटो भाई, टिकट बांटो। टिकट का पचास रुपया अपने खेल के वालों को लगा के जाओ। चलिए जल्दी पहुंचिए, आगे जाइए। डबल डबल बुलटे हैं, डबल डबल बुलटे हैं इसी कलर में। आगे जाओ, आगे जाओ भाई साहब, इधर आ जाओ, इधर आ जाओ, यहाँ इधर आ जाओ, इधर देखो सामने, इधर देखो, वहां जाओ, उधर से लो टिकट, जल्दी जल्दी पहुंचिए। ये बड़ा है, डबल बुलेट है, मारुति गड्डी है, डबल डबल बुलेट है, पचास का टिकट, पचास रुपया पर्ची का, आगे जाओ। चलिए जल्दी पहुंचिए, पचास रुपया। चलो जल्दी जल्दी पहुंचो भी, यहाँ जाओ। बड्डा खेल, बड्डा कमाल, आगे जाओ भी यहाँ डबल बुलेट।
ਲਓ ਜੀ, ਟਾਈਮ ਦੇਖ ਸਕਦੇ ਹੋ ਸੱਤ ਵੱਜ ਕੇ ਅਠਾਰਾਂ ਮਿੰਟ ਹੋ ਚੁੱਕੇ ਆ। ਨੌਂ ਸਤੰਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ ਛਪਾਰ ਮੇਲੇ ਦੀ।
चला चला टिकट टिकट है, मौत की होएगा।
कराएंगे कराएंगे। चलिए चलिए, जल्दी चलिए जल्दी चलिए। चल चला टिकट लेकर केवल पचास रुपए का ही। इधर से ले लो बाजी, इधर आ जाओ, यहाँ से ले लो, यहाँ से ले लो। ये वाला मैडम चलाएगा, ये वाला मैडम चलाएगा, जल्दी ले लो। अगर इस मैडम ने बुलेट गड्डी नहीं चलाया, पैसा यहाँ से डबल लेकर जाना, झूठ नहीं बोल से नहीं। ये चलाएगा ये वाला। जल्दी बांट दे भाई, ए बाबू जल्दी बांट दो, बांट दो, जल्दी बांट दो। हाँ जल्दी जल्दी आ जाओ, इधर मिलेगा, इधर मिलेगा, यहाँ मिलेगा। चलिए चलिए जल्दी चलिए जल्दी चलिए जल्दी चलिए। इधर से ले लो टिकट। चला मैडम अंदर पहुंचो, चालू करने का तैयारी कराओ। अंदर पहुंचो मैडम, चलो भाई चला, इंतजार की घड़ी समाप्त, चला जल्दी आ जाओ।
ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸੋ ਦੋਸਤੋ ਦੇਖ ਸਕਦੇ ਹੋ ਛਪਾਰ ਮੇਲੇ ਦੇ ਵਿੱਚ ਤੁਹਾਨੂੰ ਜੋ ਕਿਸ਼ਤੀ ਹੈ, ਝੂਲਾ, ਸਭ ਤੋਂ ਵੱਡਾ ਝੂਲਾ ਤੁਹਾਨੂੰ ਕਿਸ਼ਤੀ ਦਾ ਦਿਖੇਗਾ ਛਪਾਰ ਮੇਲੇ ਦੇ ਵਿੱਚ। ਤੇ ਅੱਠ ਸਤੰਬਰ ਦੋ ਹਜ਼ਾਰ ਪੱਚੀ ਨੂੰ ਜੀ ਕਿਸ਼ਤੀ ਦਾ ਜੋ ਡੈਮੇਜ ਹੋ ਗਿਆ ਸੀਗਾ ਤੇ ਚਾਲੀ ਕੁ ਵੀਰ ਜੋ ਹੈ ਜ਼ਖਮੀ ਹੋਏ ਨੇ। ਸੋ ਆਪਣਾ ਧਿਆਨ ਰੱਖਿਆ ਕਰੋ ਤੇ ਆਪਣੀ ਸੇਫਟੀ ਦਾ ਪਹਿਲਾਂ, ਝੂਲੇ ਝੂਲੇ ਬਾਅਦ ਦੇ ਵਿੱਚ, ਤੇ ਆਪਣੀ ਸੇਫਟੀ ਦਾ ਧਿਆਨ ਹੀ ਰੱਖਿਆ ਕਰੋ। ਸੋ ਦੇਖ ਸਕਦੇ ਹੋ ਸਭ ਤੋਂ ਬੜਾ ਜੋ ਕਿਸ਼ਤੀ ਹੈ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ।
ਛਪਾਰ ਦਾ ਇਹ ਮੇਲਾ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ ਤੇ ਦੇਖ ਸਕਦੇ ਹੋ ਪੂਰਾ ਪੂਰਾ ਜੋ ਇੰਜੋਏ ਕਰ ਰਹੇ ਨੇ ਬੱਚੇ। ਤੇ
ਤੁਸੀਂ ਵੀ ਛਪਾਰ ਦੇ ਮੇਲੇ ਪੁੱਜੋ ਤੇ ਮੇਲੇ ਦਾ ਪੂਰਾ ਪੂਰਾ ਆਨੰਦ ਮਾਣੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਦੇਖ ਸਕਦੇ ਹੋ ਰਾਤ ਦਾ ਖੂਬਸੂਰਤ ਨਜ਼ਾਰਾ, ਮੇਲਾ ਛਪਾਰ, ਰੌਣਕ ਮੇਲਾ ਛਪਾਰ ਦਾ। ਜੀ ਹਾਂ, ਮੇਲਾ ਛਪਾਰ ਦਾ।
ऐसा नहीं मिलेगा, देखो सामने, ऐसा नहीं मिलेगा, देखो सामने। जैसे फोटो पे, चित्र पे, बैनर पे, पोस्टर पे छपा, उसी प्रकार चलता मारुति कार और उसी प्रकार से आगे बताएंगे। डबल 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 बोलते हैं इसमें। और सुजुकी आर एक्स हंड्रेड जल्दी पहुंचोगे, टिकट का पचास रुपया। पांच पांच चार चार गाड़ियों के होंगे मुकाबले, टिकट का पचास रुपया।
ਲਓ ਜੀ, ਟਾਈਮ ਦੇਖ ਸਕਦੇ ਹੋ, ਸੱਤ ਵੱਜ ਕੇ ਅਠਾਰਾਂ ਮਿੰਟ ਹੋ ਚੁੱਕੇ ਆ। ਨੌਂ ਸਤੰਬਰ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ ਛਪਾਰ ਮੇਲੇ ਦੀ।
चला चला टिकट लो, वाली सामान है, जल्दी पहुंचो, जल्दी पहुंचो, टिकट का पचास रुपया। स्टार्टिंग होने वाला, स्टार्टिंग होने वाला।
ਸੋ ਦੋਸਤੋ, ਬੱਚਿਆਂ ਦੇ ਵੀ ਐਂਟਰਟੇਨਮੈਂਟ ਵਾਸਤੇ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ, ਇਹ ਵੀ ਲੱਗਿਆ ਹੋਇਆ ਮਿੱਕੀ ਮਾਊਸ ਟਾਈਪ, ਤੇ ਬੱਚੇ ਵੀ ਪੂਰਾ ਪੂਰਾ ਜੋ ਛਪਾਰ ਮੇਲੇ ਦਾ ਆਨੰਦ ਮਾਣਦੇ ਆ। ਤੇ ਹੋਰ ਵੀ ਜੋ ਵੀਰ ਨੇ ਪਹੁੰਚੇ ਨੇ ਛਪਾਰ ਦੇ ਮੇਲੇ। ਸੋ ਇਹੋ ਜਿਹੇ ਤੁਹਾਨੂੰ ਜੋ ਖੂਬਸੂਰਤ ਝੂਲੇ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਦੇਖ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜਾਂ ਫੈਮਿਲੀ ਮੈਂਬਰਾਂ ਦੇ ਵਿੱਚ।
ਸੋ ਇਹੋ ਜਿਹੇ ਝੂਲੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦਿਖੇਗਾ। ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦਾ ਇਹ ਵੀਡੀਓ ਵਧੀਆ ਲੱਗਿਆ ਹੋਵੇਗਾ। ਜੇ ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ। ਮਿਲਦੇ ਹਾਂ ਫਿਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ, ਨਵੇਂ ਵੀਡੀਓ ਦੇ ਵਿੱਚ, ਨਵੇਂ ਦਿਨ ਤੇ ਨਵੇਂ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।